ਅੱਜ ਆਪਣੀ ভাইਆ ਕੀ ਵਿਸ਼ਾ ਕਾਨਫਰੰਸ ਦਾ ਕਿਸ ਕਰਕੇ ਅੱਜ ਇਹ ਕਾਨਫਰੰਸ ਕੀਤੀ ਜਾ ਰਹੀ ਹੈ ਹਾਂਜੀ ਵਾਈ ਗੁਰਜੀ ਵਾਈ ਗੁਰਜੀ ਖਾਲਸਾ ਵਾਈ ਗੁਰਜੀ ਕੀ ਫਤਿਹ ਇਹ ਜੋ ਅੱਜ ਅਸੀਂ ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਜੋ ਸਾਨੂੰ ਸਨਮਾਨ ਵਾਸਤੇ ਇੱਥੇ ਬੁਲਾਇਆ ਸੀਗਾ ਤੇ ਉਹਦੇ ਹਿੱਸੇ ਦੇ ਤੈ ਅਸੀਂ ਨਾਲ ਹੀ ਪ੍ਰੈਸ ਕਾਨਫਰੰਸ ਹੈ ਤੇ ਇਹ ਜਿਹੜੀ ਸਾਡੀ ਕੌਮ ਨੂੰ ਜਿਹੜੇ ਦਰਪੇਸ਼ ਸਮੱਸਿਆਵਾਂ ਫੇਸ ਕਰ ਰਹੀ ਆ ਕਿ ਜਿਹੜਾ ਸਾਨੂੰ ਕਿਤੇ ਵੀ ਕੋਈ ਨਿਆਂ ਦੀ ਆਸ ਨਹੀਂ ਗਈ ਇਹ ਹੁਣੇ ਸਰਬਜੀਤ ਸਿੰਘ ਹੁਣਾਂ ਨੂੰ ਤੁਸੀਂ ਉੱਥੇ ਸੁਣਿਆ ਕਿ ਉਹ ਪਾਰਲੀਮੈਂਟ 'ਚ ਵੀ ਗਏ ਤਾਂ ਉੱਥੇ ਵੀ ਇਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਨਹੀਂ ਦਿੱਤਾ ਗਿਆ ਤੇ ਇਸ ਕਰਕੇ ਸਾਡੀ ਕੌਮ ਦਾ ਬਹੁਤ ਵੱਡਾ ਧੱਕਾ ਹੋ ਰਿਹਾ ਤੇ ਇਸ ਇਹਦੇ ਵਾਸਤੇ ਹੀ ਅਸੀਂ ਸਾਰੀ ਕੌਮ ਨੂੰ ਲਾਮਬੰਦ ਕਰਨ ਵਾਸਤੇ ਜਗਾ ਜਗਾ ਤੇ ਅਸੀਂ ਜਾ ਰਹੇ ਹਾਂ ਸਾਰਿਆਂ ਨੂੰ ਆਪਣੇ ਸੰਤਾਂ ਨੂੰ ਜੋੜ ਰਹੇ ਹਾਂ ਤੇ 19 ਤਰੀਕ ਨੂੰ ਅਸੀਂ ਜੋ ਪੰਥਕਾ ਕਤਰਤਾ ਰੱਖੀ ਆ ਤੇ ਜਿਹੜੇ ਜੋ ਸਾਡੇ ਨਾਲ ਹੋ ਰਿਹਾ ਉਹਦਾ ਉਹ ਉਹਦੇ ਉਹਦੇ ਖਿਲਾਫ ਅਸੀਂ ਕਿਦਾਂ ਲੜਾਈ ਲੜਨੀ ਆ ਕਿਦਾਂ ਇਨਸਾਫ ਲੈਣਾ ਉਹਦੇ ਵਾਸਤੇ ਅਸੀਂ ਜਿਹੜੀ 29 ਤਰੀਕ ਦੀ ਪੰਥਕ ਕਤਲਤਾ ਰੱਖੀ ਆ ਤੇ ਉਹਦੇ ਵਾਸਤੇ ਅਸੀਂ ਤਿਆਰੀ ਵੀ ਕਰ ਰਹੇ ਆ ਤੇ ਸੰਗਤਾਂ ਨੂੰ ਪ੍ਰੇਰ ਰਹੇ ਆ ਕਿ ਉਹ ਸਹਿਯੋਗ ਦੇਣ ਔਰ ਉਥੇ ਵੱਤ ਵੱਤ ਪਹੁੰਚਣ ਇਹ ਪੰਜਾਬ ਚ ਪੂਰੇ ਪੰਜਾਬ ਚੋਂ ਆ ਰਹੀ ਜਿਹੜੀ ਸੰਗਤ ਆ ਰਹੀ ਉਥੇ ਪਹੁੰਚ ਰਹੀ ਹੈ ਤੇ ਬਾਰੂ ਵੀ ਆ ਨਹੀਂ ਸ ਇਹ ਸਾਡਾ ਮੇਨ ਟਾਰਗੇਟ ਤੇ ਇੱਥੇ ਨੇੜੇ-ਤੇੜੇ ਤੋਂ ਹੀ ਆ ਜਦੋਂ ਲਾਗੋ ਹੋਵੇ ਤੇ ਬਾਰੋ ਵਿੱਚ ਕੁਝ ਜਿੱਤ ਸਕਦੇ ਕੋਈ ਖਾਸ ਬੰਦੇ ਤੋਂ ਜਰੂਰ ਆਉਣ ਜਿਆਦਾ ਸਾਡਾ ਜਲੰਧਰ ਦੋਆਬਾ ਜੋ ਨੇੜੇ ਤੋਂ 100 ਕਿਲੋਮੀਟਰ 100 ਕਿਲੋਮੀਟਰ ਦੇ ਏਰੀਆ ਦੇ ਵਿੱਚੋਂ ਜਿਹੜੇ ਥੋੜੇ ਆਰਾਮ ਨਾਲ ਆ ਸਕਦੇ ਆ ਕਿ ਦੂਰ ਤੋਂ ਆਉਣਾ ਉਹਨਾਂ ਦੇ ਸਾਧਨਾਂ ਦੀ ਹੋਰ ਚੀਜ਼ਾਂ ਦੀ ਜਿਹੜੀ ਸਾਡੀ એનર્ਜੀ ਜ਼ਿਆਦਾ ਏ ਲਗਦੀ ਹੈ ਉਹ ਤੋਂ ਅਸੀਂ ਸੋਚਦੇ ਹਾਂ ਕਿ ਛੜੇ ਨੇੜੇ ਨੇੜੇ ਤੇੜ ਤੋਂ ਜ਼ਿਆਦਾ ਬਾਕੀ ਸਾਰਿਆਂ ਨੂੰ ਖੁੱਲਾ ਸੱਦਾ ਕਿ ਕਿਤੇ ਵੀ ਆ ਸਕਦਾ ਕੋਈ ਕਿੰਨੀ ਕੁ ਸੰਗਤ ਦੇ ਆਉਣ ਦੀ ਉੱਥੇ ਪਹੁੰਚਣ ਦੀ ਸੰਭਾਵਨਾ ਹੈ ਮੇਰੇ ਖਿਆਲ ਹੈ ਕਿ ਕੋਈ ਇਦਾਂ ਦਾ ਤਾਂ ਕੋਹ ਨਾ ਨਹੀਂ ਫਿਰ ਵੀ ਕਾਫੀ ਮੇਰੇ ਖਿਆਲ ਬਹੁਤ ਸੰਗਤ ਆ ਜਾਣੀ ਬਹੁਤ ਸੰਗਤ ਆ ਜਾਣਾ ਸ਼ਾਹਵਾਸੀ ਜਿੱਥੇ ਵੀ ਜਾਂਦੇ ਆ ਬਹੁਤ ਸੰਗਤਾਂ 'ਚ ਬਹੁਤ ਪ੍ਰੇਮਿਆ ਸੰਗਤ ਬਹੁਤ ਵੱਡੀ ਗਿਣਤੀ ਜਾਊਗੀ ਜੀ ਭਾਈਓ ਮੇਰੇ ਪਾਸ ਇੰਨੀ ਦੀ ਰਿਹਾਈ ਕੋ ਲੈ ਕੇ ਕੋਈ ਅੱਗੇ ਵਧੀ ਕੋ ਗੱਲਬਾਤ ਹਾਂਜੀ ਇਹ ਦੇ ਚੋਣ ਆ 28 ਤਰੀਕ ਇਸ ਮਹੀਨੇ ਦੀ ਜਿਹੜੀ ਕੋਰਟ ਚ ਵੀ ਐਨਐਸਏ ਦੇ ਖਿਲਾਫ ਜਿਹੜੀ ਸਾਡੀ ਪਟੀਸ਼ਨ ਪਾਈ ਹੋਈ ਆ ਉਹਦੀ ਸੁਣਵਾਈ ਆ ਤੇ ਸਾਨੂੰ ਉਮੀਦ ਆ ਕਿ ਸ਼ਾਇਦ ਜਲਦੀ ਉਹ ਐਨਐਸਏ ਖਤਮ ਹੋਊਗੀ ਤੇ ਅੰਮ੍ਰਿਤਪਾਲ ਸਿੰਘ ਵੀ ਆ ਰਿਹਾ ਹੈ। ਤੁਹਾਡੇ ਵੱਲੋਂ ਇਹ ਨਹੀਂ ਕਿਹਾ ਗਿਆ ਕਿ ਉਹਨਾਂ ਨੂੰ ਪੰਜਾਬ ਜਿਹੜੀ ਜੇਲ ਹੈਗੀ ਉੱਥੇ ਲਿਆਂਦਾ ਜਾਵੇ ਦਿਗਰੂ ਦਾ ਨੇ ਅਸੀਂ ਤੇ ਇਹ ਚਾਹੁੰਦੇ ਆ ਕਿ ਉਹਨਾਂ ਨੂੰ ਡਿਬਗੁਰ ਤੋਂ ਇੱਥੇ ਲਿਆਉਣ ਦੇ ਨਹੀਂ ਉਹਨਾਂ ਨੂੰ ਛੱਡਿਆ ਜਾਣਾ ਛੱਡਿਆ ਜਾਣਾ ਜਿੰਨਾ ਜ਼ਿਕਰ ਅੰਦਰ ਹੈਗੇ ਉਹਨਾਂ ਜ਼ਿਕਰ ਜਿਹੜਾ ਪੰਜਾਬ ਚ ਆ ਜਾਂਦਾ ਨਹੀਂ ਉਹ ਤੇ ਤੁਸੀਂ ਦੇਖੋ ਸਰਕਾਰ ਦੀ ਢੀਠਤਾ ਹੀ ਅਸੀਂ ਚਾਹੁੰਦੇ ਸੀ ਕਿ ਉਹਨਾਂ ਨੂੰ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਸੀ ਮੈਂ ਗੱਲ ਕਰਦੀ ਹੈ ਅਸੀਂ ਇਹ ਤੇ ਉਹਨਾਂ ਨੂੰ ਦਿੱਲੀ ਦਿੱਲੀ ਲਿਆ ਕੇ ਵੀ ਸ਼ਬਦ ਕੀਤਾ ਜਾ ਸਕਦਾ ਹੈ ਦਿੱਲੀ ਤੋਂ ਉਹ ਪਾਰਲੀਮੈਂਟ ਜਾ ਸਕਦੇ ਸੀ ਜੇ ਕੁਝ ਟਾਈਮ ਲਈ ਉਹਨਾਂ ਨੂੰ ਨਹੀਂ ਛੱਡਿਆ ਜਾ ਸਕਦਾ ਤਾਂ ਉਹਨਾਂ ਚਿਰ ਉਹਨਾਂ ਨੂੰ ਜਿਹੜੇ ਉਹਨਾਂ ਦੇ ਅਧਿਕਾਰ ਬਣਦੇ ਆ ਪਾਰਲੀਮੈਂਟ ਚ ਲੋਕਾਂ ਨੇ ਉਹਨਾਂ ਦੀ ਨਿਮੈਂਦਗੀ ਕਰਨ ਦਾ ਉਹ ਵੀ ਖੋਇਆ ਜਾ ਪਾਰਲੀਮੈਂਟ ਦੇ ਵਿੱਚ ਸੈਸ਼ਨ ਲੱਗਿਆ ਕੁਝ ਦਿਨ ਪਹਿਲਾਂ ਕੀ ਗੱਲ ਬਾਤ ਤੁਹਾਡੇ ਨਾਲ ਕੀ ਮੈਜ ਜੀ ਉੱਥੇ ਨਾ ਲੈਟਰ ਦਿੱਤਾ ਸੀ ਉੱਥੇ ਕਿਹਾ ਸਲਿੱਪ ਦੇਣੀ ਪੈਂਦੀ ਆ ਬੋਲਣ ਵਾਸਤੇ ਤੇ ਮੈਂ ਉਸ ਤੇ ਆਪਣਾ ਨਾਮ ਲਿਖ ਕੇ ਦਿੱਤਾ ਤੇ ਉਹ ਜਿਹੜੇ ਜਿੰਨੂੰ ਦਿੱਤੀ ਸੀ ਸਲਿੱਪ ਉਹ ਆਏ ਮੇਰੇ ਕੋਲੇ ਕਹਿੰਦੇ ਕਿਸ ਤੇ ਬੋਲਣਾ ਹੈ ਮੁੱਦਾ ਲਿਖੋ ਮੈਂ ਕਹਾ ਜੀ ਐਵੇਂ ਅਮਰਤਪਾਲ ਬਾਰੇ ਗੱਲ ਕਰਨੀ ਆ ਤੇ ਮੈਂ 2 ਘੰਟੇ ਬੈਠਾ ਰਿਹਾ 11:30 ਤੋਂ 1:30 ਵਜੇ ਤੱਕ ਫਿਰ ਲੰਚ ਟਾਈਮ ਹੋ ਗਿਆ ਚਲੋ ਮੈਂ ਕਿਹਾ ਵੀ ਇਹ ਕੱਲ ਹੁੰਦਾ ਹਾਂਗਾ ਅਗਲੇ ਦਿਨ ਵੀ ਮੈਂ ਦਿੱਤਾ ਤੇ ਜਦੋਂ ਮੈਂ ਉੱਥੇ ਫਿਰ ਆਪ ਗਿਆ ਸਪੀਕਰ ਦੇ ਕੋਲ ਜਿਹੜੇ ਉੱਥੇ ਉਹ ਸਲਿੱਪ ਦੇਖਦੇ ਸਾਰੇ ਕਹਿੰਦੇ ਜੀ ਨਹੀਂ ਤੁਸੀਂ ਨਹੀਂ ਬੋਲ ਸਕਦੇ ਮੈਂ ਅੰਮ੍ਰਿਤਪਾਲ ਦਾ ਲਿਖਿਆ ਹੋਇਆ ਸੀ ਨਾ ਤੇ ਹਾਂਜੀ ਹਾਂਜੀ ਕਹਿੰਦੇ ਜੀ ਇਹ ਸੈਂਸਿਟਿਵ ਮੁੱਦਾ ਇਹਨਾਂ ਦਾ ਰੌਲਾ ਪੈਂਦਾ ਇਹਨਾਂ ਮੁੱਦਿਆਂ ਦਾ ਵੀ ਅਸੀਂ ਇਹ ਬੁਲਾ ਨਹੀਂ ਸਕਦੇ ਜੇ ਤੁਸੀਂ ਬੋਲਣਾ ਹੈ ਤਾਂ ਤੁਹਾਡੀ ਸੀਰੋ ਆਫਰ ਦੇ ਵਿੱਚ ਜੇ ਸਲਿੱਪ ਨਿਕਲਦੀ ਹੈ ਤੁਸੀਂ ਤਾਂ ਬੋਲ ਸਕਦੇ ਹੋ ਉਸ ਤੋਂ ਇਲਾਵਾ ਨਹੀਂ ਤੁਸੀਂ ਬੋਲ ਸਕਦੇ ਜਾਂ ਇਸ ਤੇ ਪਹਿਲਾਂ ਹੀ ਡਿਬੇਟ ਚੱਲਦੀ ਹੋਵੇ ਹਾਊਸ 'ਚ ਤੇ ਤੁਸੀਂ ਤਾਂ ਬੋਲ ਸਕਦੇ ਆ ਜਦੋਂ ਤੁਸੀਂ ਬਾਹਰ ਆਉਨੇ ਹੋ ਫੈਸ਼ਨ ਖਤਮ ਕਰਕੇ ਬਾਹਰ ਹੈ ਮੀਡੀਆ ਨਾਲ ਗੱਲ ਹੋ ਗਈ ਹੋਰ ਨਹੀਂ ਮੇਰੀ ਮੀਡੀਆ ਉੱਥੇ ਗੱਲ ਹੋਈ ਸੀ ਪੰਜਾਬ ਭਵਨ ਹੋਈ ਸੀ ਗੱਲ ਮੀਡੀਆ ਨਾਲ ਤੇ ਬਸ ਆਹੀ ਗੱਲ ਨਹੀਂ ਬੋਲਣ ਦਿੰਦੇ ਨਾ ਬੋਲਣ ਵੀ ਨਹੀਂ ਦਿੰਦੇ ਹੁਣ ਏਟਲੀਸਟ ਅਸੀਂ ਇਹ ਇੱਕ ਮੈਂ ਇਹ ਵੀ ਗੱਲ ਕਰਨੀ ਸੀ ਬਈ ਹੁਣ ਤਾਂ ਉਹ ਨਮਾਇंदे ਆ ਨਾ ਲੋਕਾਂ ਦੇ ਚੁਣੇ ਹੋਏ ਐਮਪੀ ਆ ਏਟਲੀਸਟ ਉਹਨਾਂ ਨੂੰ ਸੈਸ਼ਨ ਤਾਂ ਅਟੈਂਡ ਕਰਨ ਦਿੱਤਾ ਜਾਵੇ ਪਰ ਜੇ ਉਹ ਬੋਲਣ ਹੀ ਨਹੀਂ ਦਿੰਦੇ ਤਾਂ ਜਦੋਂ ਦੇਣਗੇ ਫਿਰ ਕੀ ਗੱਲ ਕਵਾਂਗੇ ਸਰਕਾਰ ਬਣੋ ਕੋਈ ਸਿੱਧੇ ਤੌਰ ਤੇ ਕਿਸੇ ਸਮਝੌਤੇ ਲਈ ਤਾਂ ਨਹੀਂ ਕੋਈ ਦਬਾਅ ਪਾਇਆ ਜਾ ਰਿਹਾ ਹੈ ਨਹੀਂ ਕੋਈ ਐਸੀ ਕੋਈ ਗੱਲ ਨਹੀਂ ਹੈ ਜੀ ਮੇਰੇ ਮੇਰੇ ਨਾਲ ਤਾਂ ਕੋਈ ਐਸੀ ਗੱਲ ਨਹੀਂ ਹੈ ਖਾਲਸਾ ਜੀ ਜਿਵੇਂ ਤੁਸੀਂ ਕਹਿ ਰਹੇ ਹੋ ਪਟਿਆਲਾ ਦੀ ਜਿਹੜੀ ਆ ਉਹ ਪਟੀਸ਼ਨ ਜਿਹੜੀ ਪਾਈ ਗਈ ਸੀ ਕਿ ਐਮਪੀ ਸ਼ਿਬ ਜੜੀਓ ਉਲਟ ਕੀਤੀ ਜਾ ਰਹੀ ਹੈ ਨਹੀਂ ਉਹ ਤਾਂ ਕੈਨਸਲ ਹੋ ਗਈ ਜੀ ਹਾਂ ਉਹ ਤਾਂ ਉਹ ਤਾਂ ਕੋਈ ਬੇਸ ਹੀ ਕੋਈ ਨਹੀਂ ਸੀ ਉਹ ਜੀ ਹੁਣ ਕੋਈ ਬਿਨਾ ਵਜਾ ਉੱਠ ਕੇ ਇਹੋ ਜਿਹੇ ਪਟੀਸ਼ਨਾਂ ਪਾਈ ਜਾਊਗਾ ਤੇ ਉਹਦਾ ਤੇ ਤੁਹਾਨੂੰ ਪਤਾ ਹੀ ਕੀ ਆਧਾਰ ਕੀ ਹੈ ਕਿ ਚੋਣ ਕਮਿਸ਼ਨ ਨੂੰ ਜਦੋਂ ਆਪਾਂ ਉਹਨਾਂ ਪੀਪਰ ਨਾਮਿਨੇਸ਼ਨ ਫਾਰਮ ਭਰੇ ਆ ਉਦੋਂ ਸਾਰੀ ਪੂਰੀ ਜਾਂਚ ਪ੍ਰਕਿਰਿਆ ਚੋਂ ਲੰਘ ਕੇ ਸਾਰਾ ਕੁਝ ਹੋਇਆ ਉਹਦੇ ਤੋਂ ਬਾਅਦ ਸਾਰਾ ਕੁਝ ਜਿਹੜਾ ਲੋਕਾਂ ਨੇ ਵੱਡੀ تعداد ਚ ਵੋਟਾਂ ਪਾ ਕੇ ਜਤਾਇਆ ਉਹਨਾਂ ਨੇ ਸਾਰਾ ਕੁਝ ਜੁੜਾ ਇੱਕ ਬੜੇ ਪਾਰਦਰਸ਼ੀ ਤਰੀਕੇ ਨਾਲ ਹੋਇਆ ਤੇ ਉਹਦੇ ਤੇ ਐਵੇਂ ਕੋਈ ਕੰਤੂਪੰਤੂ ਕਰੀ ਜਾਏ ਤੇ ਅਪੀਲ ਅਦਾਲਤਾਂ ਨੂੰ ਜਵਾਬ ਜਿੱਦਾਂ ਕੇ ਦਿੱਤਾ ਜੇ ਹੋਣ ਵਾਲੇ ਸਮੇਂ ਚ ਵੀ ਕੋਈ ਇਦਾਂ ਦੀ ਗੱਲ ਹੁੰਦੀ ਤੇ ਮੇਰਾ ਖਿਆਲ ਹੈ ਕਿ ਉਹ ਅਦਾਲਤ ਆਪਣੀ ਜ਼ਿੰਮੇਵਾਰੀ ਸਮਝਦੀ ਹੋਵੇ ਜਵਾਬ ਕੋਈ ਖਾਲਸਾ ਇੱਕ ਮਿੰਟ ਕੋਈ ਵੀ ਅਮਰਿਤਪਾਲ ਸਿੰਘ ਬੁਰਾ ਉੱਪਰ ਜੇਕਰ ਉਹਨਾਂ ਦੇ ਲਈ ਪੱਖ ਦੇ ਵਿੱਚ ਬਿਆਨ ਦਿੰਦਾ ਹੈ ਭਾਵੇਂ ਉਹ ਸਾਬਕਾ ਸੀਐਮ ਚੰਦਰ ਸਿੰਘ ਚੰਨੀ ਹੋਣ ਜਾਂ ਫਿਰ ਕੋਈ ਹੋਰ ਹੋਵੇ ਤੇ ਉਹਨਾਂ ਦੇ ਖਿਲਾਫ ਕਈ ਜੱਥੇਬੰਦੀਆਂ ਜਾਂ ਫਿਰ ਕਈ ਲੀਡਰ ਨੇ ਉਹ ਵਿਰੋਧ ਕਰਨ ਲੱਗ ਪੈਂਦੇ ਨੇ ਉਹਨਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਭਾਈ ਅਮਰਿਤਪਾਲ ਸਿੰਘ ਹੋਰੀ ਤਾਂ ਜਿੱਤੇ ਨੇ ਕਿਉਂਕਿ ਉਸ ਜਗ੍ਹਾ ਦੇ ਉੱਤੇ ਕੋਈ ਗਰਮਖਿਆਲੀ ਲੋਕ ਸੀਗੇ ਜਿਸ ਕਰਾਉਨ ਉਹਨੂੰ ਵੋਟਾਂ ਪਈਆਂ ਅਤੇ ਇੱਕ ਗੱਲ ਇਹ ਵੀ ਕਹਿ ਰਹੇ ਨੇ ਕਿ ਉੱਥੇ ਦੇ ਲੋਕ ਇਸ ਵਕਤ ਪਛਤਾਵਾ ਵੀ ਰਹੇ ਨੇ ਭਾਈ ਅਮਰਿਤਪਾਲ ਸਿੰਘ ਪਰ ਉਹਨੂੰ ਜਤਾ ਕੇ ਐਸਨਸ ਦੀ ਵਜ੍ਹਾ ਕੋਣ ਕਹਿੰਦਾ ਪਛਤਾਵਾ ਇਹ ਚੀਜ਼ ਹੈ ਕਿ ਲੋਕਾਂ ਜੋ ਲੋਕਾਂ ਨੇ ਉਸ ਗੱਲ ਦਾ ਜੋ ਹੈ ਅਮਰਿਤਪਾਲ ਦੇ ਉੱਪਰ ਐਨਐਸਏ ਐਨਐਸਏ ਕੋਈ ਨਹੀਂ ਪਛਤਾਵਾ ਰਹੇ ਐਨਐਸਏ ਲਗਾਈ ਗਈ ਐਨਐਸਏ ਲਗਾਈ ਗਈ ਜਦੋਂ ਵੀ ਉਹਦਾ ਵੀ ਲੋਕਾਂ ਨੇ ਉਸ ਟਾਈਮ ਤੇ ਵੀ ਵਿਰੋਧ ਕੀਤਾ ਠੀਕ ਹੈ ਕਿ ਉਦੋਂ ਸਰਕਾਰ ਦਾ ਜੋ ਜ਼ੁਲਮ ਸੀ ਬੜਾ ਜੋਰਾਂ ਤੇ ਸੀ ਤੇ ਲੋਕਾਂ ਨੂੰ ਦਬਾ ਕੇ ਉਹਨਾਂ ਦੀ ਆਵਾਜ਼ ਬੰਦ ਕੀਤੀ ਔਰ ਜਦੋਂ ਲੋਕਾਂ ਨੂੰ ਮੌਕਾ ਮਿਲਿਆ ਵੋਟਾਂ ਪਾਉਣ ਦਾ ਤੇ ਉਹਨਾਂ ਨੇ ਆਪਣੀ ਜਿਹੜੀ ਉਹ ਆਪਣੇ ਗੁੱਸੇ ਦਾ اظہار ਕੀਤਾ ਜਾਂ ਅਮਰਤਪਾਲ ਨਾਲ ਜਿਹੜਾ ਉਹਨਾਂ ਦਾ ਪ੍ਰੇਮ ਸੀਗਾ ਉਹਨੂੰ ਉਹ ਉਹ ਉਹਨਾਂ ਨੇ ਪ੍ਰਗਟ ਕੀਤਾ ਉਹਨਾਂ ਸਾਰਿਆਂ ਨੇ ਉਹਦੇ ਚ ਬਹੁਤ ਜੀ ਇੱਕ ਮਿੰਟ ਯਾਰ ਰੱਖ ਲੈਣ ਦੋ ਬਹੁਤ ਵੱਡੀ ਗਿਣਤੀ ਚ ਉਹਨਾਂ ਨੇ ਜਿਹੜਾ ਜਿੱਤਾਇਆ ਤੇ ਮੇਰਾ ਖਿਆਲ ਕੋ ਲੋਕਾਂ ਚ ਤੇ ਉਸ ਦੀ ਕੋਈ ਨਿਰਾਸ਼ਤਾ ਵਾਲੀ ਗੱਲ ਨਹੀਂ ਲੋਕਾਂ ਤੇ ਸਰਕਾਰ ਪਰ ਤੇ ਨਿਰਾਸ਼ਤਾ ਹੈ ਕਿ ਤੁਸੀਂ ਅਹੀਂ ਨਹੀਂ ਦੇ ਵੱਡੀ ਉਹਨਾਂ ਬਹੁਤ ਮਤਨਾ ਜਿਤਾਇਆ ਹੋਇਆ ਤੇ ਤੁਸੀਂ ਉਹਨਾਂ ਛੱਡ ਨਹੀਂ ਰਹੇ ਤੇ ਤੁਸੀਂ ਉਹਨਾਂ ਛੱਡ ਨਹੀਂ ਰਹੇ ਇਹ ਇਹ ਇਹਦੇ ਚ ਲੋਕਾਂ ਦਾ ਗੁੱਸਾ ਵਧ ਰਿਹਾ ਜੀ ਕਿ ਲੋਕਾਂ ਅਹੀਂ ਇਹਦੇ ਇਹਦੇ ਬਹੁਤ ਮਤਨਾਂ ਉਹਨੇ ਜਤਾਇਆ ਵਾ ਸਾਡੀ ਨਾਮਜ਼ਦਗੀ ਕਰਨ ਵਾਤੇ ਸਾਨੂੰ ਪਸਾਨੂ ਇਹ ਚੀਜ਼ ਦੀ ਆਸ ਹੈ ਕਿ ਉਹ ਨਸ਼ਿਆਂ ਨੂੰ ਥਲ ਪਾ ਸਕਦਾ ਸਾਡੇ ਜਿਹੜੇ ਨੌਜਵਾਨ ਮਰ ਰਹੇ ਆ ਉਹਨਾਂ ਉਹਨਾਂ ਦੇ ਉਹਨਾਂ ਨੂੰ ਰੋਕਿਆ ਜਾ ਸਕਦਾ ਇਸ ਕਰਕੇ ਲੋਕਾਂ ਨੇ ਇਸ ਕਰਕੇ ਵੋਟ ਨਾ ਪਾਈ ਹੈ ਅੱਛਾ ਕੋਈ ਨਹੀਂ ਅਗਰਿਤਪਾਲ ਸਿੰਘ ਇਹਦੇ ਹੱਕ ਦੇ ਵਿੱਚ ਬੋਲਦਾ ਹੈ ਤੇ ਉਹਦੇ ਖਿਲਾਫ ਤਾਂ ਨਿਪਰਦਰਸ਼ਨ ਲਗਣੇ ਸ਼ੁਰੂ ਹੋ ਜਾਂਦੇ ਨੇ ਭਾਵੇਂ ਚਰਨਜੀਤ ਸਿੰਘ ਚੰਨੀ ਹੋਣ ਭਾਵੇਂ ਹੋਰ ਕੋਈ ਲੀਡਰ ਹੋਵੇ ਇਹ ਚੀਜ਼ਾਂ ਤੁਸੀਂ ਕਿੰது ਤੱਕ ਦੇਖੀ ਇਹ ਜੀ ਇਹ ਤੇ ਬੇਇਨਸਾਫੀ ਆ ਨਾ ਜਿਹੜੇ ਸਾਡੇ ਲੋਕ ਇਨਸਾਫ ਦੇ ਹੱਕ ਸੱਚ ਲਈ ਖੜਦੇ ਆ ਉਹਦਾ ਹਮੇਸ਼ਾ ਹੀ ਬਹੁਤੇ ਲੋਕ ਜਿਹੜੇ ਆ ਜਿਹੜੇ ਉਹ ਝੂਠ ਨਾਲ ਚੱਲਣ ਵਾਲੇ ਹੁੰਦੇ ਉਹਨਾਂ ਉਹਦਾ ਵਿਰੋਧ ਕਰਨੇ ਹੁੰਦਾ ਕਿਉਂ ਜੇ ਅਮਰਤਪਾਲ ਨੇ ਉਹ ਸੱਚ ਦੀ ਗੱਲ ਕੀਤੀ ਉਹਨੇ ਲੋਕਾਂ ਨੂੰ ਨਸ਼ਿਆਂ ਤੋਂ ਬਚਾਉਣ ਦੀ ਗੱਲ ਕੀਤੀ ਤੇ ਉਹ ਉਹਦੇ ਖਿਲਾਫ ਵੀ ਉਸ ਟਾਈਮ 'ਤੇ ਵੀ ਬੜਾ ਵੱਡਾ ਨੈਰੇਟਿਵ ਸਿਰਜਿਆ ਗਿਆ ਤੇ ਉਹਨਾਂ ਨੂੰ ਅੰਦਰ ਸੁਟਿਆ ਗਿਆ ਅੱਜ ਤੱਕ ਜਿਹੜਾ ਕਿੰਨੇ ਲੋਕ ਨੌ ਰਸ਼ਨਾਂ ਮਾਰ ਰਹੇ ਉਹਨਾਂ ਤੇ ਤੇ ਕਿਸ ਤੈਨਸੇ ਨਹੀਂ ਲੱਗਦੀ ਕਿਸ ਤੇ ਦੇਸ਼ ਧਰੋਹ ਨਹੀਂ ਲੱਗਦਾ ਕਿ ਹਾਂ ਜੀ ਇਹਨਾਂ ਬੰਦਿਆਂ ਨੇ ਇੰਨੇ ਲੋਕਾਂ ਦੇ ਕਾਤਲ ਆ ਤੇ ਇਹ ਇਹਨਾਂ ਨੂੰ ਜੇਲਾਂ ਦੇ ਪਿੱਛੇ ਸੁਣਨਾ ਚਾਹੀਦਾ ਇਹ ਮੇਰਾ ਖਿਆਲ ਹੈ ਕਿ ਜਿਹੜਾ ਵੀ ਕੋਈ ਸੱਚ ਦੀ ਗੱਲ ਕਰੂ ਉਹਦਾ ਵਿਰੋਧ ਤੇ ਹੋਣਾ ਹੀ ਹੋਣਾ ਪਰ ਫਿਰ ਮੇਰਾ ਖਿਆਲ ਹੈ ਕਿ ਇਹ ਇਹਦੇ ਨਾਲ ਸੱਚ ਦੀ ਆਵਾਜ਼ ਬੰਦ ਨਹੀਂ ਹੋ ਸਕਦੀ ਹਾਂ ਸਾਹਿਬ ਜੀ ਪੰਜਾਬ ਸਰਕਾਰ ਕਹਿੰਦੀ ਆ ਕਿ ਜੀ ਸੈਂਟਰ ਸਰਕਾਰ ਦਾ ਸਾਥ ਦਾ ਸੈਂਟਰ ਸਰਕਾਰ ਕਹਿੰਦੀ ਕੁਝ ਪੰਜਾਬ ਸਰਕਾਰ ਦਾ ਸਾਥ ਦਤਾ ਤੁਸੀਂ ਕੀ ਦਾ ਮੰਨੋਗੇ ਪੰਜਾਬ ਸਰਕਾਰ ਦੇ ਅੰਦਰ ਕੰਮ ਕਰਦਾ ਨੀ ਇਹ ਇਹ ਜੀ ਮੇਰਾ ਸਾਰਿਆਂ ਦਾ ਹੀ ਮੇਲੀ ਭੁਗਤੀ ਆ ਇਹ ਇੱਕ ਦੂਜੇ ਨੂੰ ਜਿੱਦਾਂ ਉਹ ਪੁਲਰ ਸਾਹਿਬ ਦੀ ਉਹ ਰਿਹਾਈ ਦਾ ਮਸਲਾ ਸੀ ਨਾ ਉਹ ਕਹਿੰਦੇ ਜੀ ਸੈਂਟਰ ਦੇ ਅਧਿਕਾਰ ਖੇਤਰ ਚ ਆ ਸੈਂਟਰ ਕਹਿੰਦਾ ਜੀ ਉਹ ਪੰਜਾਬ ਦੇ ਅਧਿਕਾਰ ਖੇਤਰ ਚ ਆ ਇਦਾਂ ਹੀ ਇਹ ਲੋਕਾਂ ਨੂੰ ਥੋੜਾ ਮੂਰਖ ਬਣਾਉਣ ਵਾਸਤੇ ਇਹੋ ਜਿਹੀ ਚੀਜ਼ਾਂ ਕਿ ਇਹ ਜੇ ਸੈਂਟਰ ਸਰਕਾਰ ਚਾਵੇ ਤਾਂ ਵੀ ਹੋ ਸਕਦਾ ਜੇ ਪੰਜਾਬ ਸਰਕਾਰ ਚਾਵੇ ਵੀ ਤਾਂ ਵੀ ਮਸਲਾ ਹੱਲ ਹੋ ਸਕਦਾ ਮੇਰੇ ਖਿਆਲ ਚ ਖਾਲਸਾ ਜੀ ਤੁਸੀਂ ਕਿਹਾ ਕਿ ਮੈਨੂੰ ਉੱਥੇ ਬੋਲਣ ਨਹੀਂ ਦਿੱਤਾ ਗਿਆ ਜਦਕਿ ਇਹ ਮੁੱਦਾ ਜਿਹੜਾ ਚੰਜੀ ਸਿੰਘ ਚੰਨੀ ਨੇ ਵੀ ਸੰਸਦ ਦੇ ਵਿੱਚ ਚੁੱਕਿਆ ਕੀ ਕਹਿਣਾ ਚਾਹੁੰਦੇ ਨੇ ਭਾਜੀ ਉਹਨਾਂ ਦੀ ਨਾ ਸਲਿੱਪ ਨਿਕਲੀ ਸੀ ਜ਼ੀਰੋ ਆਰ ਦੀ ਜਦੋਂ ਉਹਨਾਂ VMP's ਦੀ ਡੈਲੀ ਸਲਿੱਪ ਨਿਕਲਦੀ ਹੈ ਮੈਂ ਤੁਹਾਨੂੰ ਕਹਣਾ ਜ਼ੀਰੋ ਆਰ ਦੇ ਵਿੱਚ ਉਹਦੇ ਵਿੱਚ ਉਹਨਾਂ ਨੂੰ ਤਿੰਨੇ ਆ ਚਾਰ ਮਿੰਟ ਮਿਲਦੇ ਆ ਬੋਲਣ ਵਾਸਤੇ ਉਹ ਬੋਲੇ ਉਹਨਾਂ ਦੀ ਜ਼ੀਰੋ ਆਰ ਦੇ ਵਿੱਚ ਸਲਿੱਪ ਨਿਕਲੀ ਸੀ ਉਹ ਤਾਂ ਬਾਅਦ ਚ ਜਿਵੇਂ ਡਿਬੇਟ ਚੱਲ ਪਈ ਉਸ ਮੁੱਦੇ ਤੇ ਫਿਰ ਡਿਬੇਟ ਦੇ ਵਿੱਚ ਜਿਹੜਾ ਮਰਜ਼ੀ ਬੋਲ ਸਕਦਾ ਹੈ ਜਦੋਂ ਤੁਸੀਂ ਸ਼ੁਰੂ ਕਰਨਾ ਹੈ ਇਸ ਇਸ ਮੁੱਦੇ ਤੇ ਤਾਂ ਤੁਹਾਡੀ ਸਲਿੱਪ ਨਿਕਲੀ ਹੋਣੀ ਚਾਹੀਦੀ ਹੈ ਜ਼ੀਰੋ ਆਰ ਦੀ ਜੀ ਤੇ ਦੂਜਾ ਤੁਸੀਂ ਅਮਿਤ ਸ਼ਾਹ ਤੋਂ ਟਾਈਮ ਵੀ ਲਿਆ ਸੀ ਨਾ ਜੀ ਨਹੀਂ ਮਿਲੇ ਜੀ ਸਾਨੂੰ ਮਿਲੇ ਨਹੀਂ ਅਸੀਂ ਤਾਂ ਅਮਰਤਪਾਲ ਅਸੀਂ ਅਮਰਤਪਾਲ ਬਾਰੇ ਬਾਈ ਜੀ ਬਾਰੇ ਗੱਲ ਕਰਨੀ ਸੀ ਰਿਹਾਈ ਬਾਰੇ ਬਈ ਇਹਨਾਂ ਦੀ ਐਨਐਸਏ ਹਟਾਓ ਕੀ ਕਹਿ ਕੇ ਜਵਾਬ ਦਿੰਦਾ ਨਹੀਂ ਸਾਨੂੰ ਕਹਿੰਦੇ ਜੀ ਫੇਰ ਦਵਾਂਗੇ ਟਾਈਮ ਅੱਜ ਟਾਈਮ ਨਹੀਂ ਅੱਜ ਸੀਐਮ ਦੀ ਮੀਟਿੰਗਾਂ ਚੱਲਦੀਆਂ ਐ ਫਿਰ ਮੁੜ ਕੇ ਨਹੀਂ ਦਿੰਦਾ ਜੀ ਦੁਬਾਰਾ ਕਹਿੰਦੇ ਸੀ ਮਿਲਾਂਗੇ ਫਿਰ ਮਿਲੇ ਨਹੀਂ ਬੰਦੇ ਵਿੱਚ ਬੋਲਣ ਨਹੀਂ ਦਿੱਤਾ ਜਾ ਰਿਹਾ ਗ੍ਰਹਿ ਮੰਤਰੀ ਮਿਲਣ ਨੂੰ ਟਾਈਮ ਨਹੀਂ ਦੇ ਰਿਹਾ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ ਇਸ ਵਾਸਤੇ ਅਗਲਾ ਐਕਸ਼ਨ ਦੇਖਦੇ ਆਂ ਜੀ ਵਿਚਾਰ ਕਰਦੇ ਆਂ ਬਾਪੂ ਜੀ ਨਾਲ ਵੀ ਕੀ ਕੀਤਾ ਜਾਵੇ ਕਿਵੇਂ ਮਿਲਿਆ ਜਾਵੇ ਸਾਡਾ ਏਮ ਤਾਂ ਇਹੀ ਐ ਜਿਵੇਂ ਐਚਐਮ ਨੂੰ ਐਚਐਮ ਨੂੰ ਹੀ ਮਿਲਿਆ ਜਾਵੇ ਨਾ ਕੋਈ ਨਹੀਂ ਅੱਜ ਨਹੀਂ ਦੁਬਾਰਾ ਅਸੀਂ ਅਪੀਲ ਕਰਾਂਗੇ ਫਿਰ ਟਾਈਂ ਤਾਂ ਦੇਣਾ ਹੀ ਪੈਣਾ ਇਹਨਾਂ ਖਾਲਸਾ ਜੀ ਪੰਜਾਬ ਦੇ ਵਿੱਚ ਦੋ ਨਾਰੇ ਦਿੱਤੇ ਜਾ ਰਹੇ ਇੱਕ ਤਾਂ ਖਾਲਿਸਤਾਨ ਦਾ ਨਾਰਾ ਦਿੱਤਾ ਜਾ ਰਿਹਾ ਇੱਕ ਦੂਜਾ ਖਾਲਸਾ ਰਾਜ ਦਾ ਨਾਰਾ ਦਿੱਤਾ ਜਾ ਰਿਹਾ ਇਹਦੇ ਬਾਰੇ ਚ ਕੀ ਲੱਗਦਾ ਤੁਹਾਨੂੰ ਕੇ ਅੱਗੇ ਜਾ ਕੇ ਅਸੀਂ ਜੀ ਮਤਲਬ ਜਿਹੜਾ ਰਾਜ ਦੀ ਗੱਲ ਕਰਦੇ ਆ ਅਸੀਂ ਖਾਲਸਾ ਰਾਜ ਦੀ ਗੱਲ ਕਰਦੇ ਆ ਮੈਂ ਖਾਲਸੇ ਰਾਜ ਦੀ ਗੱਲ ਕਰਦਾ ਬਈ ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਮੈਂ ਉਸ ਰਾਜ ਦੀ ਗੱਲ ਕਰਦਾ ਉਸ ਰਾਜ ਦਾ ਪੱਖ ਕਰਦਾ ਤੇ ਖਾਲਿਸਤਾਨ ਦੇ ਬਾਰੇ ਚ ਤੁਹਾਡੇ ਕੀ ਵਿਚਾਰ ਹੈ ਖਾਲਸਤਰਾਂ ਦੇ ਬਾਰੇ ਤੁਸੀਂ ਜੀ ਸਾਡੇ ਬਫਾਦਰ ਸਾਹਿਬ ਮਾਦਰ ਜੀ ਦੀ ਕੁਰਬਾਨੀ ਹੋ ਗਈ ਹੁਣ ਇਸ ਤੋਂ ਉੱਪਰ ਹੁਣ ਅਸੀਂ ਖਾਲਸਤਰਾਂ ਬਾਰੇ ਕੀ ਕਹਿਦੀਏ ਜੀ ਮੈਂ ਅਪੀਲ ਕਰਦਾ ਜੀ ਵੀ ਸਾਰੇ ਆਪਣੀਆਂ ਵੋਟਾਂ ਮਣਾਉਣ ਜਿੰਨੇ ਵੀ ਹੈਗੇ ਆ ਸਿੱਖ ਆਪਣੀਆਂ ਵੱਧ ਤੋਂ ਵੱਧ ਵੋਟਾਂ ਮਣਾਉਣ ਤੇ ਆਪਾਂ ਲੜਾਂਗੇ ਜੀ ਬੀਸੀ ਲੱਗ ਕੇ ਆ ਰਹੀਆਂ ਨੇ ਕਿ ਜਿਹੜੀਆਂ ਵੋਟਾਂ ਬਣ ਰਹੀਆਂ ਨੇ ਤੇ ਕੁਝ ਠੀਕ ਵੀ ਬਣਾਈਆਂ ਜਾ ਰਹੀਆਂ ਕੱਲ ਇੱਕ ਦੋ ਚੈਨਲ ਨਹੀਂ ਉਹ ਦੂਜੀਆਂ ਨਹੀਂ ਤਾਂ ਮੁੰਨੇ ਬੰਦਾ ਤਾਂ ਪਾਇ ਨਹੀਂ ਸਕਦਾ ਜੀ ਫਿਰ ਸਿੱਖਾ ਦੀਆਂ ਹੀ ਬਣਣਗੀਆਂ ਉਹ ਤਾਂ ਬਣ ਸਕਦੀਆਂ ਹੀ ਸਿੱਖਾਂ ਦੀਆਂ ਆਟੋਮੈਟਿਕ ਚਲੋ ਨਿਕਮੇਟੀਆਂ ਇਲੈਕਸ਼ਨਾਂ ਦੇ ਵਿੱਚ ਤੁਸੀਂ ਕਹਿੰਦੇ ਕਿ ਆਪਾਂ ਗੁਰਦੁਆਰਾ ਸੁਧਾਰ ਲਈ ਨਿਕਮੇਟੀਆਂ ਇਲੈਕਸ਼ਨ ਲੜਨੀ ਹੈ ਉਹਦੇ ਵਾਸਤੇ ਵੀ ਬਹੁਤ ਮਤ ਚਾਹੋਗੇ ਤਾਂ ਆ ਕੇ ਗੱਲ ਚੱਲੇਬੀ ਆਬਵੀਅਸ ਹੈ ਜੀ ਉਹਦੇ ਲਈ ਤੁਸੀਂ ਕੀ ਰਣਨੀਤੀ ਤਿਆਰ ਕਰ ਰਹੇ ਹੋ ਆਹੀ ਕਰ ਰਹੇ ਹਾਂ ਜੀ ਵੀ ਵੋਟਾਂ ਬਣਾਓ ਨੇ ਅਸੀਂ ਉਹ ਚੋਰ ਬਾਰੇ ਬਕਰੀ ਲਖਾਣੀ ਨੇ ਜਿੱਡਾ ਖੜੇ ਕਰਦੇ ਅਸੀਂ ਜੀ ਸਾਰੀ ਸਿੱਖ ਸੰਗਤ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਦੇ ਸਾਰੀਆਂ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਜੇ ਫਿਰ ਅਸੀਂ ਸਾਰੇ ਜਣੇ ਰਲ ਮਿਲ ਕੇ ਕੋਈ ਜੋਗ ਉਮੀਦਵਾਰਾਂ ਨੂੰ ਚੁਣ ਕੇ ਜਿਹਨੂੰ ਸਾਰੇ ਪੰਥ ਪ੍ਰਵਾਨ ਤੋਂ ਉਹ ਉਹਨਾਂ ਨੂੰ ਅਸੀਂ ਅੱਗੇ ਲਿਆਵਾਂਗੇ ਤੇ ਮੇਰਾ ਕਲ ਸਾਰੇ ਉਹਨਾਂ ਦਾ ਉਹਨਾਂ ਦਾ ਸਹਿਯੋਗ ਕਰਨਗੇ ਤੇ ਸਾਰੇ ਉਹ ਜਿੱਤ ਕੇ ਆਉਣਗੇ ਤੇ ਆਪੇ ਸਾਰੇ ਪ੍ਰਬੰਧ ਇੱਕ ਕਲੀਅਰ ਇੱਕ ਮੈਂ ਇੱਕ ਕਲੀਅਰ ਕਰਨੇ ਇੱਕ ਵੋਟ ਆ 28 ਲੱਖ ਆ ਗਈ ਇਹਦੇ ਵਿੱਚ ਪ੍ਰਵਾਸ ਨੂੰ ਵੀ ਤੁਸੀਂ ਮੰਨਦੇ ਵੀ ਜਿਹੜੇ ਬੱਚੇ ਆਪਣੇ ਬਾਹਰ ਹਾਂਜੀ ਬਾਹਰ ਚਲੇ ਗਏ ਜੀ ਘਟਾਉਣ ਦਾ ਕਾਰਨ ਇਹ ਮੰਨਦੇ ਜਿਹੜਾ ਸਿੱਖੀ ਨਾਲ ਟੁੱਟ ਚੁੱਕੇ ਲੋਕ ਨਹੀਂ ਪ੍ਰਵਾਸ ਵੀ ਇੱਕ ਕਾਰਨ ਹੋ ਸਕਦਾ ਪਰ ਸਾਡੇ ਬੇਸਲਾ ਪਾਣਾ ਅਣਗੇਲੀ ਸਾਡੇ ਜਿਹੜੇ ਨਾ ਅਸੀਂ ਜਾਗਰੂਕ ਨਹੀਂ ਕਿ ਜਿਹੜੇ ਬਹੁਤ ਇਹਨੇ ਬੜਾ ਟਾਈਮ ਲਾਉਣ ਦੇ ਬਾਵਜੂਦ ਵੀ ਸਾਡੇ ਅਜੇ ਮੇਰੇ ਖਿਆਲ ਅਕਾਜੇ ਕਮ ਸੇ ਕਮ ਵੀ ਜੇ ਇੱਥੇ ਰਹਿੰਦੇ ਲੋਕਾਂ ਦੇ ਵੀ ਤੇ ਮੇਰੇ ਖਲ ਤਾਂ ਵੀ 1 ਕਰੋੜ ਦੇ ਲਾਗੇ ਪਹੁੰਚਣੀ ਚਾਹੀਦੀ ਕਿ ਭਾਈ ਸਾਹਿਬ ਜੇ ਵੱਖਰਾ ਵੱਖਰੇ ਮੋਰਚੇ ਲੱਗੇ ਹੋਏ ਬਦਾਲਾ ਵੱਖਰਾ ਮੋਰਚਾ ਬਣਾਇਆ ਹੋਇਆ ਉਹਨਾਂ ਦਾ ਨਾ ਇੱਕ ਕੌਮੀ ਇਨਸਾਫ ਮੋਰਚਾ ਵੱਖਰਾ ਲੱਗਾ ਹੋਇਆ ਉਹਨਾਂ ਪ੍ਰਤੀ ਕੀ ਗੱਲ ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੁੰਦੇ ਕੀ ਇਨਸਾਫ ਮਿਲ ਜੂਗਾ ਨੇ ਸਾਡੀ ਇਹੇ ਕੋਸ਼ਿਸ਼ ਹੈ ਕਿ ਸਾਰੇ ਜਣੇ ਇਕੱਠੇ ਹੋਈਏ ਬੱਚੇ ਹੋਣ ਵਾਸਤੇ ਇਕੱਠੇ ਹੋਣ ਵਾਸਤੇ ਅਸੀਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਸੰਗਤਾਂ ਨੂੰ ਮਿਲ ਰਹੇ ਹਾਂ ਕਿ ਸਾਰੇ ਜਣੇ ਆਪਾਂ ਇਹ ਵਕਰੀ-ਵਕਰੀ ਲਤੀ ਪੁਰੇ ਲੱਗਾ ਹੋਆ ਕਿਸਾਨਾਂ ਦਾ ਲੱਗਾ ਹੋਆ ਇਹ ਸਾਰੀ ਜਗ੍ਹਾ ਤੇ ਜੋ ਵੀ ਹੋ ਰਿਹਾ ਵਾ ਇਸ ਸਾਡੇ ਵਾਸਤੇ ਇੱਕ ਬੜਾ ਵੱਡਾ ਚੈਲੰਜ ਵੀ ਆ ਸਾਡੇ ਵਾਸਤੇ ਬੜੀ ਦੁੱਖ ਵੀ ਆ ਕਿ ਅਸੀਂ ਛੋਟੀ ਜੀ ਕੌਮ ਇਹਨੇ ਧੜਿਆਂ ਚ ਵੰਡੀ ਹੋਈ ਆ ਉਹਦੇ ਵਾਸਤੇ ਅਸੀਂ ਸਾਰੇ ਜਣੇ ਇਹੋ ਹੀ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ ਉਹਨਾਂ ਨੂੰ ਮਿਲ ਰਹੇ ਹਾਂ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਹੀ ਕੋਈ ਇਹ ਸਾਨੂੰ ਇਨਸਾਫ ਹੀ ਮਿਲ ਸਕਦਾ ਤੇ ਸਾਡੀ ਕੌਮ ਦੀ ਚੜ੍ਹਦੀ ਜਿਹੜੀ ਇਲੈਕਸ਼ਨ ਲੜੀ ਜਾਊਗੀ ਕੋਈ ਇੱਕ ਕਮੇਟੀ ਸੰਗਠਿਤ ਕੀਤੀ ਜਾਊਗੀ ਸਾਰੀਆਂ ਪਾਰਟੀਆਂ ਤੋਂ ਜਿੱਦਾਂ ਜ ਤੁਸੀਂ ਸਾਰੀਆਂ ਸੰਸਥਾਵਾਂ ਨੂੰ ਇਕੱਠੇ ਕਰਕੇ ਕੋਈ ਇੱਕ ਸੰਸਥਾ ਬਣਾ ਕੇ ਨਾ ਇੱਕ ਬਣਾਵਾਂਗੇ ਜੀ ਬਿਲਕੁਲ ਇੱਕ ਇੱਕ ਸੰਸਥਾ ਬਣਾ ਕੇ ਨਾ ਇੱਕ ਪਲੇਟਫਾਰਮ ਤੇ ਉਹ ਉਹਦੇ ਵਿੱਚ ਕਮੇਟੀ ਬਣਾਵਾਂਗੇ ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਮੈਂਬਰ ਹੋਣਗੇ ਫਿਰ ਸਾਂਝੇ ਤੌਰ ਤੇ ਸਾਰਾ ਕੁਝ ਕਰਕੇ ਫਿਰ ਅਸੀਂ ਯੋਗ ਜਿਵੇਂ ਬਾਪੂ ਜੀ ਨੇ ਕਿਹਾ ਵੀ ਯੋ ਕੈਂਡੀਡੇਟਸ ਨੂੰ ਮੌਕਾ ਤਾਂ ਦੇ ਤੁਸੀਂ ਐਸਜੀਪੀਸੀ ਦੀ ਚੋਣਾਂ ਲਈ ਹੋ ਕਿ ਅਗਲੀ ਵੀ ਰਣਨੀਤੀ ਦੀ ਜਦੋਂ ਪਹਿਲਾਂ ਤਾਂ ਐਸਜੀਪੀਸੀ ਦੀ ਆਉਣਗੀ ਆ ਜੀ ਉਹ ਤਾਂ 27 ਦੇ ਵਿੱਚ ਹੈ ਉਹਨਾਂ ਨੂੰ ਤਾਂ ਬਹੁਤ ਟਾਈਮ ਹੈ ਉਹਦੇ ਲਈ ਤਿਆਰੀ ਤਾਂ ਤੁਸੀਂ ਹੁਣ ਕੋਈ ਨਹੀਂ ਉਹ ਤਾਂ ਕਮੇਟੀ ਤਾਂ ਦਾ ਉਹ ਮੌਕੇ ਤੇ ਹੀ ਬਣੇਗੀ ਨਾ ਜੀ ਕਮੇਟੀ ਹੁਣ ਥੋੜੀ ਬਣੇਗੀ ਸਤਾਈ ਦੀਆਂ ਇਲੈਕਸ਼ਨਾਂ ਵਾਸਤੇ ਹੁਣ ਤਾਂ ਸ਼ੁਰੂ ਹੋ ਗਈ ਕਮੇਟੀ ਹੋ ਗਈ ਉਹ ਮੌਕੇ ਤੇ ਦੇਖਾਂਗੇ ਜੀ ਪਾਰਟੀ ਦਾ ਨਹੀਂ ਜੇ ਜਿਵੇਂ ਕਹਿਣਗੇ ਜੀ ਬਾਕੀ ਪਾਰਟੀਆਂ ਕਹਿਣਗੀਆਂ ਜੇ ਪਾਰਟੀ ਨੂੰ ਕਹਿਣੀਆਂ ਪਾਰਟੀ ਬਣਾ ਲਾਂਗੇ ਨਹੀਂ ਕਮੇਟੀ ਤਾਂ ਬਣਾਉਣੀ ਹੈ ਜੀ ਸਭ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਬਹੁਤ ਹੀ ਜ਼ਿਆਦਾ ਵੱਡਾ ਮੁੱਦਾ ਹੈ ਜਿਹਨੇ ਆਪਣੇ ਲਗਾਤਾਰ ਮੋਰਚੇ ਵੀ ਲੱਗੇ ਕੋਈ ਨੇ ਰਬੀਤ ਬਿੱਟੂ ਨਾਲ ਵੀ ਬਿਆਨ ਦਿੱਤਾ ਸੀ ਕਹਿੰਦੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਉਹ ਕੇਂਦਰ ਦੇ ਨਾਲ ਗੱਲ ਕਰਨਗੇ ਤੁਹਾਡੇ ਵੱਲੋਂ ਕੋਈ ਰਾਤਾ ਕਾਇਮ ਕੀਤਾ ਕਿ ਰਬੀਤ ਬਿੱਟੂ ਨਾਲ ਨਹੀਂ ਜੀ ਨਹੀਂ ਸਾਡਾ ਉਹ ਪਿੱਛੇ ਹੀ ਜਿੱਤਾ ਜੀ ਉਹ ਕਹਿੰਦਾ ਸੀ ਵੀ ਮੈਂ ਛੱਡਣ ਨਹੀਂ ਦੇਣੇ ਮੈਂ ਮਰ ਜੂਗਾ ਮੈਂ ਇਹ ਹੋ ਜੂਗਾ ਉਹਦਾ ਕਿਹੜਾ ਕੋਈ ਸਟੈਂਡ ਹੈ ਜੀ ਹੁਣ ਭਾਜਪੀ ਚ ਚਲੇ ਗਿਆ ਹੁਣ ਕਹਿੰਦਾ ਛੱਡ ਦੋ ਪਹਿਲਾਂ ਕਹਿੰਦਾ ਸੀ ਇਹ ਮੇਰੇ ਦਾਦੇ ਦੇ ਕਾਤਲ ਹੈ ਹੁਣ ਹੁਣ ਕਾਤਲ ਨਹੀਂ ਦਾਦੇ ਦੇ ਇਹਦਾ ਕੋਈ ਸਟੈਂਡ ਥੋੜੀ ਹੈ ਜੀ ਇਹ ਤਾਂ ਸਿਆਸੀ ਬੰਦੇ ਆ ਇਹ ਤਾਂ ਜਿਹੜੀ ਪਾਰਟੀ ਵੱਲ ਹੁੰਨੇ ਆ ਉਹੀ ਗੱਲਾਂ ਉਧਰ ਦੀ ਗੱਲ ਉਹੀ ਜਿਵੇਂ ਜਿਓ ਉੱਪਰ ਵੀ ਇਸ਼ਾਰਾ ਆਉਂਦਾ ਉਹੀ ਜੀ ਗੱਲ ਕਰ ਦਿੰਦੇ ਆ ਅੱਛਾ 19 ਤਰੀਕ ਦਾ ਜਿਹੜਾ ਇਕੱਠ ਰੱਖਿਆ ਉਹਦੇ ਵਿੱਚ ਖਾਸ ਏਜੰਡਾ ਜਿਹੜੇ ਨੇ ਉਹ ਕਿਹੜੇ ਹੋਣਗੇ ਭਾਈ ਅਮਰਪਾਲ ਸਿੰਘ ਉਹਨਾਂ ਤੇ ਜਿਹੜਾ ਹਾਈ ਨੂੰ ਲੈ ਕੇ ਵੀ ਕੋਈ ਵਿਉਂਤਵੰਦੀ ਹਾਂਜੀ ਸਾਰਾ ਇਹ ਪੰਥਕ ਵਿਚਾਰਾਂ ਕੀਤੀਆਂ ਜਾਣਗੀਆਂ ਉੱਥੇ ਜੋ ਵੀ ਜਿੰਨੇ ਵੀ ਸਾਰਿਆਂ ਨੂੰ ਜੀ ਆਇਆਂ ਨੂੰ ਐ ਪੂਰੇ ਪੰਜਾਬ ਦੇ ਜਿੰਨੇ ਵੀ ਸਮੂਹ ਵਾਸੀ ਜਿਹੜੇ ਅਮਰਿਤਪਾਲ ਨਾਲ ਜਾਂ ਸਾਡੇ ਨਾਲ ਹਮਦਰਦੀ ਰੱਖਦੇ ਆਂ ਸ਼ਹੀਦ ਪਰਿਵਾਰਾਂ ਨਾਲ ਹਮਦਰਦੀ ਰੱਖਦੇ ਆ ਉਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ ਔਰ ਉੱਥੇ ਆਪਾਂ ਵਿਚਾਰਾ ਕਰਾਂਗੇ ਵੀ ਅੱਗੇ ਅਗਲੀ ਜਿਹੜੀ ਰਣਨੀਤੀ ਹੈ ਉਹ ਕਿਵੇਂ ਬਣਾਉਣੀ ਚਾਹੀਦੀ ਹੈ ਆਪਾਂ ਮਲਤਪਾਲ ਬਾਰੇ ਬਾਕੀ ਬੰਦੀ ਸਿੰਘਾਂ ਨੂੰ ਕਿਵੇਂ ਆਪਾਂ ਬਾਹਰ ਲਿਆ ਸਕਦੇ ਆ ਉਹਦੇ ਬਾਰੇ ਸਾਰੀ ਰਣਨੀਤੀ ਬਣਾਈ ਜਾਏਗੀ ਬਸ ਤਾਂ ਇਹ ਇੱਕ ਚੀਜ਼ ਦੱਸਿਓ ਦਾ ਮੇਨ ਮਕਸਦ ਤੁਹਾਡਾ ਠੀਕ ਹੈ ਅੱਜ ਦੀ ਤਰ੍ਹਾਂ ਆਹੀ ਹੈ ਜੀ ਬਈ ਇੱਕ ਤਾਂ ਸਾਡਾ ਉਹਦੇ ਸਨਮਾਨ ਕੀਤਾ ਸੀ ਇਹ ਤੇ ਬਾਕੀ ਮੇਨ ਮੁੱਦਾ ਇਹ ਆ ਵੀ ਅਸੀਂ 19 ਦੀ ਜਿਹੜੀ ਸਾਡੀ ਰਖਣਪੁਰਨਿਆਂ ਦੀ ਪੰਥਕ ਇਕਤਰਤਾ ਹੈ ਉਹਦਾ ਸਨੇਹਾ ਦੇਣਾ ਹੈ ਕੌਮ ਨੂੰ ਬਿਵੱਤ ਤੋਂ ਵੱਧ ਵੱਡੀ ਤੋਂ ਵੱਡੀ ਗਿਣਤੀ ਵਿੱਚ ਉੱਥੇ ਪਹੁੰਚਣ ਤੇ ਉਹਨੂੰ ਆਪਾਂ ਕਾਮਯਾਬਤਾ ਹੋਈ ਜਾਣਾ ਵੀ ਹੋਰ ਵੀ ਅਸੀਂ ਵੱਡਾ ਕੱਟ ਕਰੀਏ ਤਾਂ ਇੱਕ ਚੀਜ਼ ਹੈ ਜੀ ਕਾਲੀ ਦਲ ਜਿਹੜਾ ਹੈਗਾ ਬਦਲ ਬੋਧੇ ਰਾਜ ਨੂੰ ਮੰਡਿਆ ਹਾਂਜੀ ਬਾਕੀ ਤੇਰੇ ਦਾ ਉਹਦੇ ਨਾਲ ਤੁਹਾਡੇ ਉਹਨੂੰ ਰਾਬਤਾ ਕੀਤਾ ਨਹੀਂ ਜੀ ਸਾਡਾ ਕੋਈ ਰਾਬਤਾ ਨਹੀਂ ਹੈ ਕੋਈ ਰਾਬਤਾ ਨਹੀਂ ਸਾਡਾ ਕੋਈ ਰਾਬਤਾ ਨਹੀਂ ਜੀ ਮਜਰੋ ਭਾਈ ਅਮਰਪਾਲ ਸਿੰਘ ਜਿਹੜੇ ਉਹਨਾਂ ਨੂੰ ਅੰਦਰ ਉਹਨਾਂ ਨੇ ਰੱਖਿਆ ਹੋਇਆ ਤੁਸੀਂ ਆਪਣੀ ਖੇਤਰ ਚ ਜਿੱਤ ਕੇ ਆਓ ਠੀਕ ਹੈ ਬਾਪੂ ਯੂਨਨ ਰੈਪ੍ਰੀਜ਼ੈਂਟ ਕਰ ਰਹੀ ਨੇ। ਉਹ ਜਿਹੜੀ ਉਹਨਾਂ ਨੇ ਮੁਹਿੰਮ ਚ ਲਾਈ ਸੀ ਨਸ਼ਿਆਂ ਦੇ ਖਿਲਾਫ ਉਹ ਮੁਹਿੰਮ ਅੱਗੇ ਤੁਹਾਡੇ ਉਨੂੰ ਉਰ ਨੂੰ ਕੰਟੀਨਿਊ ਨਹੀਂ ਸਾਡੇ ਵੱਲੋਂ ਤਾਂ ਕੀਤਾ ਹੀ ਜਾਊਗਾ ਜੀ ਅਸੀਂ ਦੇਖੋ ਰੂਟੀਨ ਜਿਵੇਂ ਉਹਨਾਂ ਦੇ ਤੇ ਕੋਈ ਨਾ ਕੋਈ ਖਬਰ ਆਂਦੀ ਸੀ ਵੀ ਇਦਾਂ ਹੋ ਗਈ ਕਿਉਂ ਕਿ ਹੋਈ ਆ ਉਹ ਜੀ ਤੁਸੀਂ ਇਹੋ ਜਿਹੀ ਕੋਈ ਐਕਚੁਅਲੀ ਨਾ ਅਸੀਂ ਦੇਖੋ ਹੁਣ ਮੈਂ ਐਮਪੀ ਬਣਿਆ ਐ ਫਰਨੋਰ ਜੇ ਨੇ ਜ਼ਿਆਦਾ ਹੋ ਗਏ ਹਲੇ ਹਲੇ ਪਹਿਲਾਂ ਤਾਂ ਸਾਡੋ ਇਸੇ ਗੱਲ ਤੋਂ ਹੀ ਟਾਈਮ ਮਿਲਦਾ ਵੀ ਅਸੀਂ ਅਮਰਤਪਾਲ ਨੂੰ ਕਿਵੇਂ ਬਾਹਰ ਕੱਢਣਾ ਹੈ ਮੀਟਿੰਗ ਕਰਨੀ ਹੈ ਕੀ ਕਰਨਾ ਹੈ ਆਪਣੀ ਸੀਰੀਜ਼ ਨੂੰ ਅਗਲੀ ਵਾਰੀ ਲਈ ਤਰਕਰਾਰ ਰੱਖਣ ਵਾਸਤੇ ਆਪਾਂ ਨੂੰ ਕੁਛ ਨਾ ਪੁੱਛੀ ਨਹੀਂ ਉਹ ਪਿੰਡ ਉਹ ਤਾਂ ਜੀ ਪਿੰਡਾਂ 'ਚ ਜਿਹੜਾ ਵਰਕ ਕਰਨਾ ਮੈਂ ਕਰੀ ਰਿਹਾ ਗ੍ਰਾਂਟਸ ਦੇ ਰਿਹਾ ਹੈ ਪ੍ਰੋਗਰਾਮਾਂ ਤੇ ਨਹੀਂ ਅਸੀਂ ਪਿੰਡਾਂ 'ਚ ਕਮੇਟੀਆਂ ਬਣਾ ਰਹੇ ਆ ਜੀ ਜਿਹੜੀ 11 ਮੈਂਬਰੀ ਦੀ ਮੈਂਬਰੀ ਐਵੇਂ ਕਮੇਟੀਆਂ ਬਣਾ ਰਹੇ ਆ ਪਿੰਡਾਂ 'ਚ ਉਹ ਕਮੇਟੀਆਂ ਤੇ ਡੀਜੀ ਪੀ ਨੇ ਵੀ ਅਨੁਮਤੀਆਂ ਵੀ ਅਸੀਂ ਵੀ ਬਣਾ ਰਹੇ ਹਾਂ ਬਣਾ ਰਹੇ ਨਹੀਂ ਉਹ ਅਸੀਂ ਬਣਾਵਾਂਗੇ ਜੀ ਹੁਣ ਅਸੀਂ ਤਾਂ ਲੋਕਾਂ ਨੂੰ ਮੈਂ ਤਾਂ ਕੱਲੇ-ਕੱਲੇ ਪਿੰਡ 'ਚ ਸੁਨੇਹਾ ਦਿੱਤਾ ਸੀ ਮੈਂ ਦੋ ਦਿੱਤੇ ਸੀ ਵੀ ਮਹਾਰਾਜ ਦੀ ਬੇਅਦਬੀ ਦਾ ਉਹਦੇ ਵਿੱਚ ਮੈਂ ਪ੍ਰਾਈਵੇਟ ਮੈਂਬਰ ਬਿੱਲ ਲਾਤਾ ਪਾਰਲੀਮੈਂਟ ਦੇ ਵਿੱਚ ਮੈਂ ਦੋ ਵੇਕ ਮਹਾਰਾਜ ਦੀ ਬੇਇੱਜ਼ਤੀ ਦਾ ਕਿਹਾ ਸੀ ਵੀ ਇਹਦੇ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ ਉਹ ਮੈਂ ਹੁਣ ਜਦੋਂ ਪਾਰਲੀਮੈਂਟ ਦੇ ਵਿੱਚ 3 ਦਿਨ ਪਹਿਲਾਂ ਮੈਂ ਪ੍ਰਾਈਵੇਟ ਮੈਂਬਰ ਬਿੱਲ ਲਾ ਕੇ ਆਏ ਆ ਆਪਣਾ ਪਾਰਲੀਮੈਂਟ ਦੇ ਵਿੱਚ ਵੀ ਇਹਦੇ ਵਿੱਚ ਕਾਨੂੰਨ ਬਣਨਾ ਚਾਹੀਦਾ ਹੈ ਤੇ ਹੁਣ ਜਿਹੜਾ ਨਸ਼ਿਆਂ ਦਾ ਰਹਿ ਗਿਆ ਇਹਦੇ ਵਿੱਚ ਮੈਂ ਹੁਣ ਅਸੀਂ ਬਣਾਵਾਂਗੇ ਪੁਲਿਸ ਵਾਲੇ ਕਹਿੰਦੇ ਸੀ ਵੀ ਸਾਡੀ ਗੱਲ ਹੋਈ ਸੀ ਵੀ ਤੁਸੀਂ ਸਾਡੇ ਨਾਲ ਤਾਲਮੇਲ ਕਰਕੇ ਨਾ ਵੀ ਫਿਰ ਕਮੇਟੀ ਬਣਾਓ ਮੈਂ ਹੁਣ ਜਾਊਂਗਾ ਉੱਥੇ ਜਾ ਕੇ ਉਹਨਾਂ ਨਾਲ ਗੱਲ ਕਰਾਂਗੇ ਪੁਲਿਸ ਵਾਲਿਆਂ ਦੇ ਵੀ ਇੱਕ ਦੋ ਵਿੱਚ ਮੈਂਬਰ ਲੈ ਕੇ ਤਾਲਮੇਲ ਕਰਕੇ ਫਿਰ ਕਮੇਟੀਆਂ ਬਣਾਵਾਂਗੇ ਉਹੀ ਤਾਂ ਇੱਕ ਤਾਂ ਪਾਰਟੀ ਦਾ ਵਰਕਿੰਗ ਕਰੂਗੀ ਕਮੇਟੀ ਇੱਕ ਨਸ਼ਿਆਂ ਦੇ ਖਿਲਾਫ ਕੰਮ ਕਰੂਗੀ ਬਿਆਦਵੀਂ ਹੁੰਦਾ ਵੀ ਉਦੋਂ ਦੀ ਜਿਹੜੀ ਤੁਸੀਂ ਬਣਾਈ ਆ 19 ਤਰੀਕ ਦੇ ਉਹਦੇ ਵਿੱਚ ਮੁੱਖ ਮੁੱਦਾ ਹੋ ਗਿਆ ਹਾਂਜੀ ਉਹ ਸਾਰੇ ਹਣਗੇ ਜੀ ਇਹ ਮੁੱਖ ਮੁੱਦੇ ਹੀ ਆ ਜੀ ਜਿਹੜੇ ਨਸ਼ਿਆਂ ਦਾ ਮੁੱਦਾ ਵਾ ਇਹ ਵੀ ਬੜਾ ਮੁੱਖ ਆ ਸਾਡੇ ਵਾਤੇ ਸਾਡੀ ਨੌਜਵਾਨੀ ਵਾ ਹੈ ਇਹ ਜੇ ਬੰਦੀ ਸਿੰਘਾਂ ਦਾ ਮੁੱਦਾ ਤੇ ਉਹ ਵੀ ਪ੍ਰਮੁੱਖ ਮੁੱਦਾ ਵਾ ਜੇ ਬੇਅਦਬੀ ਵਾਲਾ ਤੇ ਇਹ ਵੀ ਪ੍ਰਮੁੱਖ ਮੁੱਦਾ ਵਾ ਜੇ ਸਾਡੇ ਕਿਸਾਨਾਂ ਦਾ ਤੇ ਇਹ ਵੀ ਪ੍ਰਮੁੱਖ ਮੁੱਦਾ ਮੁੱਦੇ ਤੇ ਹੈ ਇਹ ਸਾਰੇ ਚੀਜ਼ੇ ਮੁੱਦੇ ਤੇ ਹਰੇਕ ਹਰੇਕ ਫਰੰਟ ਤੇ ਤਾਂ ਪੰਜਾਬ ਨਾਲ ਤੱਕਾ ਹੁੰਦਾ ਹੈ ਜੀ ਇਹ ਹਾਲੇ ਤੱਕ ਕੋਈ ਹੈ ਨਹੀਂ ਕਿਸੇ ਵੀ ਗੱਲ ਦਾ ਫਿਰ ਮੁੱਦੇ ਸਾਰੇ ਪ੍ਰਮੁੱਖ ਹੀ ਆ ਜੀ ਬੀਬੀ ਜੀ ਤੋਂ ਸੁਣਿਆ ਬਿਆਦਬੀ ਹੋਇਆ ਸਰਬੱਤ ਖਾਲਸਾ ਕੱਤਰ ਹੋਇਆ ਸੀ 10 ਲੱਖ ਤੋਂ ਉੱਪਰ ਦੀ ਗਿਣਤੀ ਕੱਤਰ ਸੀ ਹਾਂ ਜੀ ਕੋਈ ਨਹੀਂ ਕਿਤੇ ਹੋਰ ਸੀਗਾ ਕਿ ਲੱਗਦਾ ਸਿੱਕਾ ਕਿੱਥੋਂ ਨਿਕਲੂਗਾ ਜੀ ਇਹੋ ਹੀ ਕਿ ਚਾ ਰਹੇ ਆ ਨਾ ਕਿ ਹੁਣ ਅਸੀਂ ਸਰੋਣੀ ਕਮੇਟੀ ਚ ਚੰਗੇ ਲੋਕਾਂ ਨੂੰ ਲਾਈਏ ਤੇ ਉਹ ਇਸ ਚੀਜ਼ ਦੇ ਜਿਹੜਾ ਇੱਕ ਇੱਕ ਜਿਹੜੀ ਸਾਡੀ ਵੱਡੀ ਵੱਡੀ ਸੰਸਥਾ ਉਹ ਆਪਣੀ ਜ਼ਿੰਮੇਵਾਰੀ ਨਾਲ ਕੰਮ ਕਰੇ ਬੇਅਦਬੀਆਂ ਵਾਲਾ ਮਸਲਾ ਹੋਰ ਜਿਹੜੇ ਮਸਲੇ ਉਹ ਪਹਿਲਾਂ ਸਰੋਣੀ ਕਮੇਟੀ ਇਹਨਾਂ ਤੇ ਲੜਦੀ ਰਹੀ ਆ ਸਰਕਾਰਾਂ ਨਾਲ ਅਖਾਲੀਦਾਂ ਲੱਗਦਾ ਰਿਹਾ ਹੁਣ ਉਹ ਦੋਵੇਂ ਤਰ੍ਹਾਂ ਜਿਹੜੀਆਂ ਇੱਕ ਦੋਵੇਂ ਜਿਹੜੀਆਂ ਸੰਸਥਾਵਾਂ ਸਾਡੀਆਂ ਉਹ ਉਹ ਬਹੁਤ ਉਹਨਾਂ ਨੂੰ ਨੀਵੇਂ ਪੱਧਰ ਤੇ ਚਲੇ ਗਏ ਉਹ ਨਹੀਂ ਕਰ ਰਹੀਆਂ ਉਹਦੇ ਵਾਸਤੇ ਸਾਡਾ ਪਹਿਲਾਂ ਤੇ ਸਭ ਤੋਂ ਪਹਿਲੀ ਪਹਿਲ ਸਾਡੀ ਸ਼ਰਮਣੀ ਕਮੇਟੀ ਦੇ ਵੋਟਾਂ ਬਣਾਉਣ ਦੀ ਉਹਦੇ ਚ ਜਿਹੜੇ ਚੰਗੇ ਲੋਕਾਂ ਨੂੰ ਅੱਗੇ ਲਿਆ ਕੇ ਤੇ ਕਾਫੀ ਹੱਦ ਤੱਕ ਸਾਡੇ ਜਿੱਦਾਂ ਸ਼ਰਮਣੀ ਕਮੇਟੀ ਦੇ ਚੰਗੇ ਲੋਕ ਲੀਡਰ ਬਣ ਜਾਣਗੇ ਉਹ ਉਦੋਂ ਹੀ ਸਾਡੇ ਕਾਫੀ ਮਸਲੇ ਤਹਲ ਹੋ ਜਾਂਦੀਆਂ ਵੀ ਠੀਕ ਹੈ ਜੀ ਵੱਖਰੇ ਵੱਖਰੇ ਸੋਚ ਆ ਵੱਖਰੇ ਵੱਖਰੇ ਝੜੇ ਆ ਸਾਰੀ ਇੱਕ ਸੋਚ ਕਿ ਉਹਨਾਂ ਨੂੰ ਕਿੱਥੇ ਇੱਕ ਪਰਟ ਦੋ ਨਹੀਂ ਇਹ ਜੀ ਜੇ ਕਿਸੀਂ ਗੁਰੂਆਂ ਵਾਲੀ ਸੋਚ ਲੈ ਕੇ ਚੱਲਾਂਗੇ ਸਭ ਦੇ ਭਲੇ ਦੀ ਉਹਦੇ ਚ ਜੇ ਕੋਈ ਬੰਦਾ ਉਤੋਂ ਭੱਜਦਾ ਬਦੂ ਆਪਣੇ ਸੰਗਤਾਂ ਨੂੰ ਹੀ ਉਹ ਸੀਟ ਪਤਾ ਲੱਗ ਜੂਗੀ ਨਾ ਕਿ ਹਾਂ ਜੀ ਇਹ ਬੰਦਾ ਨਹੀਂ ਹੋਣ ਦੇਣਾ ਚਾਹੁੰਦਾ ਇੱਕ ਤਾਂ ਜਾਂ ਇਹਦਾ ਕੋਈ ਆਪਣਾ ਨਿੱਜੀ ਲਾਭ ਆ ਅਸੀਂ ਤੇ ਪੰਥ ਨੂੰ ਮੁੱਖ ਰੱਖ ਕੇ ਜੋ ਜੋ ਵੀ ਲੜਾਈ ਅਸੀਂ ਤਾਂ ਕੋਈ ਨਹੀਂ ਸਾਰੀ ਗੱਲ ਮੂਰੇ ਰੱਖਾਂਗੇ ਲੋਕਾਂ ਦੇ ਹਾਂ ਸੰਗਤ ਬਿਲਕੁਲ ਸਾਰੀ ਸੰਗਤ ਦੇ ਵਿੱਚ ਅੱਗੇ ਰੱਖ ਕੇ ఓਪਨ ਬੁੱਕ ਵਾਲਾ ਕੰਮ ਕਰਾਂਗੇ ਵੀ ਕੋਈ ਦੇ ਵਿੱਚ ਅਸੀਂ ਵਿੰਗਵਾਲ ਨਹੀਂ ਰੱਖਣਾ ਕਿੱਡ ਤੇ ਨਾਟਕ ਨਾਮ ਲੈ ਕੇ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਮਤਾਈ ਦਿੰਨਾ ਜੀ ਭਈਆ ਉੱਥੇ ਸਾਡੇ ਪਹੁੰਚੋ ਆਪਣਾ ਤੇ ਆਪਾਂ ਉੱਥੇ ਵਿਚਾਰਾਂ ਕਰੀਏ ਭਈ 19 ਤੋਂ ਬਾਅਦ ਆਪਾਂ ਨੂੰ ਕੀ ਅੱਗੇ ਰਣਨੀਤੀ ਬਣਾਉਣੀ ਚਾਹੀਦੀ ਹੈ ਵਾਹ